ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਉਹ ਮਾਲਵੇ ਵਿੱਚ ਫੁੱਲ ਖਿਲੇਗਾ। ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ। ਸਿਕਿਉਰਿਟੀ ਇਸ ਵਾਰ ਕਰਕੇ ਲੱਗਦੀ ਆ ਕਿ ਗੱਡੀ 'ਚ ਉਦੋਂ ਡਾਂਗਾਂ ਬਾਹਲੀਆਂ ਮਾਰਤੀਆਂ, ਉਹ ਗੱਡੀ ਟੁੱਟ ਗਈ ਜੇ ਮੇਰੀ, ਇਸ ਕਰਕੇ ਸਿਕਿਉਰਿਟੀ ਲੱਗਦੀ ਹੈ। ਉਹਨਾਂ ਨੂੰ ਕਹੋ ਪਿਆਰ ਨਾਲ ਪੇਸ਼ ਆਓ ਤੇ ਭਾਸ਼ਾ ਚੰਗੀ ਵਰਤੋ। ਰੱਬ ਦੀ ਸਹੁੰ, ਜੋ ਮਰਜ਼ੀ ਸਜ਼ਾ ਦੇ ਦੇਣ ਸਾਰੇ ਪੰਜਾਬੀ, ਮੇਰੇ ਤੇ ਯਕੀਨ ਕਰੋ, ਮੈਨੂੰ ਐਤਕੀ ਇੱਥੋਂ ਜਿਤਾਓ, ਮੈਂ ਤੁਹਾਡਾ ਵਿਚੋਲਾ ਬਣੂੰਗਾ, ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ।
ਇਹ ਨੇ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ Hans raj Hans. ਕਿਸਾਨ ਇਹਨਾਂ ਨੂੰ ਹਰ ਆਏ ਦਿਨ ਘੇਰੀ ਰੱਖਦੇ ਨੇ ਤੇ ਅੱਜ ਇਹ ਕਿਸਾਨਾਂ ਤੋਂ ਇੱਕ ਮੌਕਾ ਮੰਗ ਰਹੇ ਨੇ ਕਿ ਬਸ ਇੱਕ ਵਾਰ ਐਮਪੀ ਬਣਾ ਦਿਓ, ਫਿਰ ਮੁਸ਼ਕਲਾਂ ਹੱਲ ਕਰ ਦਵਾਂਗਾ। ਪਰ ਕਿਸਾਨ ਕਹਿ ਰਹੇ ਨੇ ਕਿ ਬੀਜੇਪੀ ਛੱਡ ਕੇ ਆਓਗੇ ਤਾਂ ਅਸੀਂ ਗੱਲ ਸੁਣਾਂਗੇ।
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਉਹ ਮਾਲਵੇ ਵਿੱਚ ਫੁੱਲ ਖਿਲੇਗਾ। ਇਹ ਜੋ ਠੰਡੀ ਠੰਡੀ, ਸਿੱਲੀ ਸਿੱਲੀ ਨਹੀਂ, ਉਹ ਤਾਂ ਆਂਸੂਆਂ ਵਾਲੀ ਵੀ ਹੁੰਦੀ ਆ। ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਕਮਲ ਦਾ ਫੁੱਲ ਖਿਲੇਗਾ। ਮੈਨੂੰ ਸਿਰਫ ਉਹਨਾਂ ਦੀਆਂ ਅੱਖਾਂ ਵਿੱਚ ਗੈਰਤ ਔਰ ਪਿਆਰ ਹੀ ਨਜ਼ਰ ਆਉਂਦਾ। ਮੈਂ ਫੁੱਲ ਸਿੱਟਦਾ ਹਾਂ। ਮੈਂ ਰੋਜ਼ ਕਹਿੰਦਾ ਹਾਂ ਕਿ ਬਿਨਾਂ ਗਨਮੈਨਾਂ ਤੋਂ ਮੈਂ ਇਕੱਲਾ ਤੇ ਤੁਸੀਂ ਪੰਜ ਜਣੇ ਆ ਜਾਓ, ਪੰਜ ਅੰਕ ਬਹੁਤ ਸ਼ਾਨਦਾਰ ਹੈ, ਬੈਠ ਕੇ ਗੱਲ ਕਰਦੇ ਹਾਂ। ਨਹੀਂ ਤਾਂ ਮੇਰੇ ਤੇ ਯਕੀਨ ਕਰੋ, ਰੱਬ ਦੀ ਸਹੁੰ, ਜੋ ਮਰਜ਼ੀ ਸਜ਼ਾ ਦੇ ਦੇਣ ਸਾਰੇ ਪੰਜਾਬੀ, ਇਕੱਲੇ ਕਿਸਾਨ ਨਹੀਂ, ਮੈਨੂੰ ਚੌਰਾਹੇ 'ਚ ਖੜੇ ਕਰਕੇ ਜੋ ਮਰਜ਼ੀ ਸਜ਼ਾ ਦੇ ਦੇਣ, ਮੇਰੇ ਤੇ ਯਕੀਨ ਕਰੋ, ਮੈਨੂੰ ਐਤਕੀ ਇੱਥੋਂ ਜਿਤਾਓ, ਮੈਂ ਤੁਹਾਡਾ ਵਿਚੋਲਾ ਬਣੂੰਗਾ, ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ। ਜੇ ਬੈਠਣ ਦੀ ਲੋੜ ਹੀ ਨਹੀਂ ਵੈਸੇ ਪੈ ਗਈ ਬਾਰਡਰਾਂ ਤੇ, ਲੋੜ ਹੀ ਨਹੀਂ ਪੈ ਗਈ ਲਾਈਨਾਂ ਤੇ ਬੈਠਣ ਦੀ। ਇਹ ਮੈਂ ਹੱਥ ਜੋੜ ਕੇ ਮਿੰਨਤ ਹੀ ਪਾ ਸਕਦਾ, ਹੋਰ ਤਾਂ ਕੁਝ ਨਹੀਂ ਕਰ ਸਕਦਾ। ਜੇ ਕੋਈ ਯਕੀਨ ਨਾ ਕਰੇ ਤਾਂ ਮੈਂ ਕੀ ਕਰਾਂ? ਮੈਂ ਮਿਲਣ ਲਈ ਵੀ ਤਿਆਰ ਹਾਂ, ਵਾਅਦੇ ਕਰਨ ਲਈ ਵੀ ਤਿਆਰ ਹਾਂ, ਪਰ ਝੂਠਾ ਵਾਅਦਾ ਨਾ ਰੱਬ ਕਰਾਵੇ, ਝੂਠੇ ਤੇ ਲਾਹਨਤ।
ਕਿਸਾਨਾਂ ਦਾ ਕਹਿਣਾ ਵੀ ਅਸੀਂ ਧਰਨੇ ਤਾਂ ਬਹਿੰਦੇ ਹਾਂ, ਸਾਨੂੰ Hans raj Hans ਮਿਲਦੇ ਨਹੀਂ, ਨਾ ਹੀ ਸਾਨੂੰ ਮਿਲਣ ਦਿੱਤਾ ਜਾ ਰਿਹਾ ਨਾਲ।
ਕਿਸਾਨਾਂ ਨੂੰ ਆਪਣੇ ਚੈਨਲ ਦੇ ਥਰੂ ਕਹੋ, ਫਰੀਦਕੋਟ ਮੈਂ ਸੁਨੇਹਾ ਭੇਜਿਆ ਨਹੀਂ ਕਿ ਪੰਜ ਬੰਦੇ ਆ ਜਾਓ, ਮੈਂ ਇਕੱਲਾ ਹੋਵਾਂਗਾ, ਬਿਨਾਂ ਗਨਮੈਨਾਂ ਤੋਂ ਆਪਾਂ ਬੈਠ ਕੇ ਸਲਾਹ ਕਰਦੇ ਹਾਂ। ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ। ਤੁਹਾਡਾ ਬੱਚਾ ਆ ਮੈਂ, ਤੁਹਾਡਾ ਭਰਾ ਆ ਮੈਂ ਯਾਰ, ਕੋਈ ਦੁਸ਼ਮਣ ਥੋੜੀ ਆ ਤੁਸੀਂ ਵੀ ਤੇ ਮੈਂ ਵੀ।
ਕਹਿੰਦੇ ਸਿਕਿਉਰਿਟੀ ਇੰਨੀ ਲਾ ਦਿੱਤੀ ਜਾਂਦੀ, ਸਾਨੂੰ ਨੇੜੇ ਨਹੀਂ ਲੱਗਣ ਤਾਂ ਅਸੀਂ ਗੱਲ ਕਿਹੜੇ ਵੇਲੇ ਕਰਾਂਗੇ ਬੈਠ ਕੇ?
ਸਿਕਿਉਰਿਟੀ ਇਸ ਵਾਰ ਕਰਕੇ ਲੱਗਦੀ ਆ ਕਿ ਗੱਡੀ 'ਚ ਉਦੋਂ ਡਾਂਗਾਂ ਬਾਹਲੀਆਂ ਮਾਰਤੀਆਂ, ਉਹ ਗੱਡੀ ਟੁੱਟ ਗਈ ਜੇ ਮੇਰੀ, ਇਸ ਕਰਕੇ ਸਿਕਿਉਰਿਟੀ ਲੱਗਦੀ ਹੈ। ਉਹਨਾਂ ਨੂੰ ਕਹੋ ਪਿਆਰ ਨਾਲ ਪੇਸ਼ ਆਓ ਤੇ ਭਾਸ਼ਾ ਚੰਗੀ ਵਰਤੋ, ਭਾਸ਼ਾ ਕਿਸਾਨਾਂ ਵਾਲੀ ਵਰਤੋ।
ਗੁਰੂ ਵਾਲਾ ਜਿੱਦਾਂ ਬੋਲਦਾ ਉਦਾਂ ਵਰਤੋ ਤੇ ਰੌਲਾ ਹੀ ਕੋਈ ਨਹੀਂ, ਤੁਹਾਡੇ ਦੁਸ਼ਮਣ ਨਹੀਂ। ਤੁਸੀਂ ਮੇਰੀ ਮੈਨੂੰ ਸਾਰਿਆਂ ਨਾਲ ਨਾ ਮਿਲੋ। ਮੈਂ ਦਿੱਲੀ 'ਚ ਪੰਜ ਸਾਲ ਜੋ ਜੰਮ ਜਾਨਾ, ਮੈਂ ਮੈਂ ਉਹ ਕਲਾਕਾਰ ਥੋੜੀ। ਜਿੱਦਣ ਪਹਿਲਾ ਇਲੈਕਸ਼ਨ ਲੜਿਆ ਸੀ, ਅੱਜ ਤੋਂ ਮੇਰਾ ਦੋ ਹਜ਼ਾਰ ਨੌਂ 'ਚ, ਉਦੋਂ ਤੋਂ ਦੇਖਿਆ ਕਿਤੇ ਖਾੜਾ ਖੁੜਾ ਲਾਉਂਦਿਆਂ? ਮੈਂ ਝੂਠ ਰੱਬ ਨਾ ਬੁਲਾਵੇ, ਕਿਉਂਕਿ ਝੂਠੇ ਤੇ ਲਾਹਨਤ।